ਪੰਜਾਬ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਅੱਜ ਸਵੇਰੇ ਤੜਕਸਾਰ ਕਰੀਬ ਤਿੰਨ ਵਜੇ ਦੇ ਕਰੀਬ NABHA ਬਲਾਕ ਦੇ ਪਿੰਡ ਗੁਰਦਿੱਤਾਪੁਰ ਵਿਖੇ S B I bank ਦੇ ਬਾਹਰ ਲੱਗੇ A T M ਵਿੱਚੋਂ ਚੋਰਾਂ ਵੱਲੋਂ ਬਰੀਜ਼ਾ ਕਾਰ ਤੇ ਸਵਾਰ ਹੋ ਕੇ ਗੈਸ ਕਟਰ ਦੇ ਨਾਲ A T M ਨੂੰ ਕੱਟ ਕੇ ਚੌਦਾਂ ਲੱਖ ਛਿਹੱਤਰ ਹਜ਼ਾਰ ਰੁਪਏ ਦੀ ਲੁੱਟ ਕਰਕੇ ਫਰਾਰ ਹੋ ਗਏ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਿੰਡ ਦੇ ਸਰਪੰਚ ਨੇ ਦੱਸਿਆ ਹੈ ਕਿ ਇਸ ਘਟਨਾ ਦਾ ਸਾਨੂੰ ਅੱਜ ਸ਼ਾਮ ਨੂੰ ਸਾਢੇ ਤਿੰਨ ਵਜੇ ਦੇ ਕਰੀਬ ਪਤਾ ਲੱਗਿਆ। ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਸਾਡੇ ਪਿੰਡ ਵਿੱਚ ਐਡੀ ਵੱਡੀ ਵਾਰਦਾਤ ਹੋਈ ਹੈ। ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚੋਰਾਂ ਦੀ C C T V footage ਵੀ ਸਾਹਮਣੇ ਆਈ ਹੈ।
ਨਹੀਂ ਸਰ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ। ਸਾਨੂੰ ਤਾਂ ਤਿੰਨ ਵਜੇ, ਢਾਈ ਢਾਈ ਤਿੰਨ ਵਜੇ ਦੇ ਕਰੀਬ ਪਤਾ ਲੱਗਿਆ, ਉਹ ਵੀ ਜਦੋਂ ਸਾਡੇ ਕੋਲ ਸੀ ਸਟਾਫ ਪਟਿਆਲਾ ਆਇਆ, ਉਹਨਾਂ ਦੇ ਦੱਸਣ 'ਤੇ ਪਤਾ ਲੱਗਿਆ।
ਹੂੰ। ਅੱਛਾ।
ਸਾਨੂੰ ਤਾਂ ਕੋਈ ਬੈਂਕ ਵੱਲੋਂ ਜਾਂ ਹੋਰ ਕੋਈ ਇਨਫੋਰਮੇਸ਼ਨ ਆਈ। ਦਸ ਸਾਢੇ ਕੁ ਦਸ ਵਜੇ ਮੈਂ ਨਾਭੇ ਨੂੰ ਗਿਆ, ਮੇਰੇ ਕੋਈ ਗੱਲ ਕੰਮ ਪਤਾ ਨਹੀਂ ਲੱਗਿਆ।
ਹੂੰ।
ਜਦੋਂ ਆਪਦੇ ਬੱਚੇ ਨੂੰ ਲੈ ਕੇ ਆਇਆ, ਫੇਰ ਮੇਰੇ ਕੋਲ ਸੀ ਆਈ ਵਾਲੇ ਆਏ ਨੇ, ਉਹਨਾਂ ਤੋਂ ਪਤਾ ਲੱਗਿਆ ਸਾਨੂੰ।
ਹੂੰ। ਅੱਛਾ, ਕਿੰਨੇ ਦੀ ਲੁੱਟ ਕਹਿ ਰਹੇ ਨੇ?
ਕਿੰਨੇ ਦੀ ਲੁੱਟ ਹੋਈ?
ਇਹ ਚੌਦਾਂ ਲੱਖ ਕੁਛ ਹਜ਼ਾਰ ਰੁਪਏ ਦੀ ਦੱਸਦੇ ਨੇ, ਉਹ ਸਮਥਿੰਗ ਪੰਦਰਾਂ ਲੱਖ ਰੁਪਏ ਦਾ ਰੌਲਾ ਪਿਆ। ਸਾਨੂੰ ਤਾਂ ਅਜੇ ਤੱਕ ਪੂਰਾ ਕਲੀਅਰ ਵੀ ਨਹੀਂ ਪਤਾ ਵੀ ਕਿੰਨੇ ਲੱਖ ਦੀ ਹੋਈ ਹੈ।
ਅੱਛਾ।
ਇਹ ਪਿੰਡ ਵਿੱਚ ਐਡੀ ਬੜੀ ਲੁੱਟ ਹੋ ਗਈ, ਅਹ, ਕੀ ਕੀ ਮੰਨਦੇ ਹੋ ਵੀ ਕੀ ਇਹ ਅਹ, ਕੌਣ ਬੰਦੇ ਤੇ ਪਤਾ ਲੱਗਿਆ ਅਜੇ ਤੱਕ?
ਬੰਦੇ ਤਾਂ ਸਭ ਹੁਣ ਰਾਤ ਦਿਨ ਹਨੇਰੀਆਂ ਵਾਂਗੂ ਫਿਰਦੇ ਨੇ, ਕੀ ਆਪਾਂ ਕਿਸੇ ਨੂੰ ਰੋਕ ਪਤਾ ਲੱਗ ਸਕਦਾ? ਕੈਮਰੇ ਲਾਏ ਹੋਏ ਨੇ ਸਾਡੇ ਕੋਲੇ, ਠੀਕ ਹੈ ਨਾ?
ਹੂੰ।
ਹੁਣ ਤੁਹਾਨੂੰ ਪਤਾ ਹੀ ਆ ਅੱਜ ਦੇ ਹਾਲਾਤ ਦਾ।
ਹੂੰ ਹੂੰ। ਬੈਂਕ ਵਿੱਚ ਲੱਗੇ ਹੋਏ ਨੇ ਕੈਮਰੇ ਅਹ, ਤੇ ਬਾਹਰ ਕੋਈ ਪਿੰਡ ਦੇ ਤਾਂ ਨਹੀਂ ਕੈਮਰੇ?
ਬਾਹਰ ਪਿੰਡ 'ਚ ਵੀ ਹੈਗੇ ਨੇ।
ਉਹ 'ਚ ਪਤਾ ਲੱਗਿਆ ਵੀ ਕਿੰਨੇ ਬੰਦੇ ਨੇ?
ਨਹੀਂ, ਉਹ 'ਚ ਪਤਾ ਨਹੀਂ ਲੱਗਿਆ। ਉਹ ਕੈਮਰਿਆਂ 'ਚ ਗੱਡੀ ਆਉਂਦੀ ਦਿਖਦੀ ਆ ਅਤੇ ਬਾਕੀ ਬਰੇਜਰ ਗੱਡੀ ਦਾ ਪਤਾ ਲੱਗਿਆ, ਬਰੇਜਰ ਗੱਡੀ, ਬਰੇਜਰ ਮਰੂਤੀ,
ਅੱਛਾ, ਕਿਹੜੀ ਗੱਡੀ ਹੈ? ਹੈ ਜੀ? ਅੱਛਾ, ਬਰੀਜ਼ਾ।
ਬਰੀਜ਼ਾ ਬਰੀਜ਼ਾ ਗੱਡੀ।
ਹਾਂ ਬਰੀਜਾ ਬਰੀਜਾ ਬਰੀਜਾ, ਹਾਂ ਉਹ ਗੱਡੀ।
ਬਰੀਜ਼ਾ ਗੱਡੀ, ਅੱਛਾ ਅੱਛਾ, ਉਹ ਗੱਡੀ ਆਈ ਹੈ।
ਹਾਂਜੀ,
ਕਿੰਨੇ ਵਜੇ ਦੀ ਘਟਨਾ ਇਹ ਜਿਹੜੀ?
ਉਹ ਗੱਡੀ 'ਚ ਕੋਈ C C T V 'ਚ ਕੁਛ ਹੈਗਾ, ਟਾਈਮ ਟੇਬਲ ਲਿਖਿਆ ਹੋਇਆ ਕਿੰਨੇ ਵਜੇ ਦਾ?
ਉਹਦੇ ਦੇ ਵਿੱਚ ਪੁਲਿਸ ਵਾਲਿਆਂ ਦੇ ਦੱਸਣ ਮੁਤਾਬਕ ਆ ਵੀ ਪੌਣੇ ਕੁ ਤਿੰਨ ਵਜੇ ਸਵੇਰੇ ਦੀ ਵਾਰਦਾਤ ਹੈ।
ਅੱਛਾ।
ਅੱਛਾ।
ਹਾਂਜੀ,
ਇਹ ਕ- ਬੱਚਾ ਕਾਫੀ ਮਜ਼ਬੂਤ ਹੁੰਦਾ ਜਿਹੜੇ ਹੈਗੇ atm ਆ, ਇਹਨੂੰ ਕ- ਫਿਰ ਕ- ਕਟਰ ਕਰਨਾ ਗਾ ਕਿ ਕਿਸ ਤਰ੍ਹਾਂ ਪਤਾ ਲੱਗਿਆ ਵੀ ਕਟਰ ਕਟਿੰਗ ਕੀਤੀ ਹੈ ਇਹਨੇ
ਕਟਿੰਗ ਕਰਨਾ ਬੜਾ ਮੁਸ਼ਕਿਲ ਆ।
ਇਹ ਸਰ ਸਾਨੂੰ ਤਾਂ ਅਜੇ ਤੱਕ ਦੇਖਣ ਹੀ ਨਹੀਂ ਦਿੱਤਾ ਨਾ।
atm? ਅੱਛਾ, ਦੇਖਣ ਦਿੱਤਾ, ਤੁਹਾਨੂੰ ਦੱਸਿਆ ਵੀ ਨਹੀਂ ਹੈਗਾ।
ਨਾ, ਸਾਨੂੰ ਬੈਂਕ ਵੱਲੋਂ, ਅਸੀਂ ਮੌਜੂਦਾ ਪਿੰਡ ਦੇ ਜ਼ਿੰਮੇਵਾਰ ਆ, ਸਾਨੂੰ ਬੈਂਕ ਵੱਲੋਂ ਕੋਈ ਇਨਫੋਰਮੇਸ਼ਨ ਨਹੀਂ ਹੈਗੀ,
ਹੂੰ। ਅੱਛਾ ਜੀ।
ਤੁਹਾਨੂੰ ਦੱਸਣਾ ਤਾਂ ਬਣਦਾ ਸੀ।
ਠੀਕ ਹੈ ਨਾ? ਸਾਨੂੰ ਦੱਸਣਾ ਤਾਂ ਫਰਜ਼ ਬਣਦਾ ਸੀ, ਕੋਈ ਵੀ ਕਵੇ ਕੰਮ ਹੁੰਦਾ ਸੀ ਇਹਨਾਂ ਦੇ ਨਾਲ ਆ।
ਅੱਛਾ। ਪੰਦਰਾਂ ਲੱਖ ਦੀ ਲੁੱਟ ਰਾਤ ਨੂੰ ਹੀ ਹੋਣੀ, ਕੱਲ੍ਹ ਰਾਤ ਤੁਹਾਨੂੰ ਜਿਹੜਾ ਹੈਗਾ ਸਾਢੇ ਤਿੰਨ ਵਜੇ ਪਤਾ ਲੱਗਿਆ।
ਹਾਂਜੀ ਹਾਂਜੀ, ਉਹ ਵੀ ਪੁਲਿਸ ਮੁਲਾਜ਼ਮਾਂ ਤੋਂ ਲੱਗਿਆ, ਇਹਨਾਂ ਵੱਲੋਂ ਤਾਂ ਸਾਨੂੰ ਕੁਝ ਨਹੀਂ ਪਤਾ ਲੱਗਿਆ, ਨਾ ਕੋਈ ਸਾਨੂੰ ਪਤਾ ਲੱਗਿਆ ਵੀ ਕੌਣ ਹੈ ਕੌਣ ਨਹੀਂ।
ਅੱਛਾ। ਹੂੰ ਹੂੰ।
ਠੀਕ।
ਤੇ ਹੁਣ ਅਹ, ਕੀ ਮੰਗ ਕਰਦੇ ਹੋ ਵੀ ਜਿਹੜਾ ਹੈਗਾ ਦੋਸ਼ੀ ਤਾਂ ਫੜਨੇ?
ਮੰਗਦਾ ਦੋਸ਼ੀ ਤਾਂ ਫੜਨੇ ਚਾਹੀਦੇ ਨੇ ਜੀ। ਜੇ ਏਡੀ ਏਡੀਆਂ ਵਾਰਦਾਤਾਂ ਹੋਣ ਲੱਗੀਆਂ, ਜਿਹੜੇ ਆਮ ਲੋਕ ਨੇ ਉਹਨਾਂ ਦਾ ਕੀ ਜੀਵਨ ਜੀਵਨ? ਸਾਡੇ ਡੰਗਰ ਪਸ਼ੂ ਬਾਹਰ ਖੜ੍ਹੇ ਨੇ, ਹੋਰ ਚੀਜ਼ਾਂ ਬਾਹਰ ਖੜ੍ਹੇ ਨੇ, ਅਤੇ ਇਹਨਾਂ ਲੋਕ ਜਿਹੜੇ ਰਾਤ ਨੂੰ ਇੰਨੇ ਅਵਾਰਾ ਤੁਰੇ, ਏਡੇ ਏਡੀਆਂ ਬੜੀਆਂ ਬੜੇ ਹੌਸਲੇ ਬੁਲੰਦ ਨਾਲ ਕਰ ਰਹੇ ਨੇ ਚੋਰੀਆਂ, ਛੋਟੇ ਬੰਦੇ ਵਾਸਤੇ ਕਿੱਥੇ ਜਾਣਗੇ ਲੋਕ ਕਿ ਨਹੀਂ?
ਹੂੰ। ਹੂੰ। ਹੂੰ।
ਠੀਕ।
ਕੋਈ ਸੇਫ ਨਹੀਂ ਹੈ।
ਹੂੰ।
ਆਪਾਂ ਤਾਂ ਕੁਝ ਨਹੀਂ ਦੇਖਿਆ, ਤਾਂ ਸਵੇਰੇ ਬੰਦਾ ਉਹ ਜਿਹੜਾ ਸਿਕਿਉਰਿਟੀ ਗਾਰਡ ਉਹ ਆਇਆ, ਉਹ ਨਹੀਂ ਦੇਖਿਆ ਸਿਕਿਉਰਿਟੀ ਗਾਰਡ ਨੇ ਵੀ ਜਿੰਦੇ ਟੁੱਟੇ ਪਏ ਨੇ।
ਹਾਂਜੀ। ਅੱਛਾ।
ਬਸ ਉਹ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਬੁਲਾ ਲਿਆ ਏ ਟੀ ਐਮ ਦੇ, ਫਿਰ ਉਹਨਾਂ ਨੇ ਪੁਲਿਸ ਨੂੰ ਬੁਲਾ ਲਿਆ।
ਏ ਏ ਟੀ ਐਮ ਦੇ ਤੇ? ਅੱਛਾ।
ਬਸ ਉਹਦਾ ਪੁਲਿਸ ਵਾਲੇ ਨੇ ਆ ਕੇ ਸ਼ਟਰ ਖੁਲ੍ਹਾਇਆ, ਦੇਖਿਆ ਏ ਟੀ ਐਮ ਟੁੱਟਿਆ ਹੋਇਆ ਸੀ ਬਸ।
ਅੱਛਾ। ਅ, ਕਿੰਨੀ ਕੁ ਲੁੱਟ ਹੋਈ ਆ?
ਇਹ ਤਾਂ ਹੁਣ ਮੈਨੇਜਰ ਸਾਹਿਬ ਹੀ ਦੱਸ ਸਕਦੇ ਨੇ ਇਹਦੇ ਬਾਰੇ ਤਾਂ ਆਪਾਂ ਨੂੰ ਹੁਣ।
ਨਹੀਂ, ਇੱਥੇ ਪੁਲਿਸ ਵੀ ਆਈ ਆ, ਕਾਫੀ ਫੋਰਸ ਆਈ ਆ।
ਪੁਲਿਸ ਆਏ ਸਵੇਰੇ ਆਏ, ਸਾਰੇ ਆਏ ਨੇ, ਐਸ ਐਸ ਪੀ ਆਏ, ਡੀ ਐਸ ਪੀ ਆਏ, ਸਾਰੇ ਆ ਕੇ ਗਏ ਨੇ, ਸਾਰੇ ਇਨਕੁਆਇਰੀ ਕਰ ਰਹੇ ਨੇ।
ਅੱਛਾ ਜੀ। ਹੂੰ ਹੂੰ ਆ ਪੂਰਾ ਕਟਰ ਕੱਟ ਕੇ ਨਾਲ ਹੀ ਲੈ ਗਏ ਉਹ?
ਹਾਂ, ਕਟਰ ਕੱਟ ਕੇ ਏ ਟੀ ਐਮ ਤਾਂ ਨਹੀਂ, ਅੰਦਰ ਵਿੱਚੋਂ ਕੱਢ ਕੇ ਜਿਹੜਾ ਕੈਸ਼ ਹੈਗਾ ਸੀ ਸਾਰਾ ਲੈ ਗਏ ਜੋ ਵੀ ਹੈਗਾ ਸੀਗਾ।
ਸਾਰੀ ਲੈ ਗਏ। ਉਹ ਪਤਾ ਨਹੀਂ ਹੈਗਾ ਵੀ ਕਿੰਨਾ ਕੈਸ਼ ਆ।
ਹੂੰ ਨਾ, ਉਹ ਨਹੀਂ ਆਪਾਂ ਨੂੰ ਪਤਾ ਲੱਗਿਆ।
ਕੋਈ ਉਰੇ ਉਹ C C T V ਹੈ ਤੁਹਾਡੇ ਤੇ ਨੀਅਰ?
ਨਾ, CCTV ਤਾਂ ਬੈਂਕ ਦੇ ਹੀ ਨੇ ਬਸ ਜਿਹੜੇ ਹੈਗੇ ਨੇ, ਹੋਰ ਤਾਂ ਕੋਈ ਨਹੀਂ ਹੈਗਾ।
ਅੰਦਰ ਲੱਗਿਆ ਹੋਇਆ ਸੀ ATM ਦੇ?
ਹਾਂ, ਏ ਟੀ ਐਮ ਦੇ ਅੰਦਰ ਹੈਗਾ ਸੀਗਾ।
ਕੁਛ ਲੱਗਿਆ ਪਤਾ?
ਉਹ ਤਾਂ ਉਹਨਾਂ ਕੋਲੇ CCTV ਫੁਟੇਜ ਹੈਗੀਆਂ ਨੇ, ਮੈਨੇਜਰ ਸਾਹਿਬ ਕੋਲ ਹੈਗੇ ਨੇ, ਚੌਂਕੀ ਵਾਲਿਆਂ ਕੋਲ ਚਲੇ ਗਏ, ਪੁਲਿਸ ਵਾਲਿਆਂ ਕੋਲ ਹੈਗੀਆਂ ਨੇ ਸਾਰੇ।
ਪਤਾ ਲੱਗਿਆ ਵੀ ਕਿੰਨੇ ਬੰਦੇ ਸੀ?
ਨਹੀਂ, ਉਹ ਇਹਦੇ ਵਿੱਚ ਹੀ ਪੁਲਿਸ ਵਾਲਿਆਂ ਨੂੰ ਪਤਾ, ਕਿਉਂਕਿ ਕੈਮਰੇ ਦੀ ਰਿਕਾਰਡਿੰਗ ਤਾਂ ਉਹਨਾਂ ਕੋਲ ਨੇ, ਹਾਲੇ ਉਹਨਾਂ ਨੇ ਕਿਸੇ ਨੂੰ ਉਹ ਨਹੀਂ ਕੀਤੇ ਹੈਗੇ।
ਹੂੰ ਹੂੰ ਹੂੰ।
ਮੈਨੇਜਰ ਸਾਹਿਬ ਕੋਲ ਹੈਗੀਆਂ ਨੇ, ਉਹ ਦੱਸ ਸਕਦੇ ਨੇ।
ਅੱਛਾ ਅੱਛਾ।